ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਮਈ ਦੇ ਮਹੀਨੇ ਵਿੱਚ ਕਿਹੜੀ ਉਹ ਰਾਸ਼ੀ ਹੈ ਜਿਹੜੀ ਧਨ ਨਾਲ ਮਾਲਾ ਮਾਲ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਹੁਣ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਇੱਕ ਰਾਸ਼ੀ ਮਈ ਦੇ ਮਹੀਨੇ ਦੇ ਵਿੱਚ ਮਾਲਾ ਮਾਲ ਹੋਣ ਵਾਲੀ ਹੈ। ਇਹਨਾਂ ਰਾਸ਼ੀਆਂ ਦੇ ਨਾਲ ਨਾਲ ਚਾਰ ਰਾਸ਼ੀ ਵਾਲਿਆਂ ਦੀ ਵੀ ਕਿਸਮਤ ਬਦਲਣ ਵਾਲੀ ਹੈ। ਇਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ। ਦੋਸਤੋ, ਭਗਵਾਨ ਭੋਲੇਨਾਥ ਜੀ ਹੁਣ ਤੁਹਾਡੇ ਭਾਗ ਚਮਕਾਉਣ ਵਾਲੇ ਹਨ। ਸਾਰੇ ਹੀ ਦੁਸ਼ਮਣ ਤੁਹਾਡੇ ਜਿਹੜੇ ਹਨ ਹੁਣ ਤੁਹਾਡੇ ਤੋਂ ਪਿੱਛੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਮਈ ਮਹੀਨਾ ਜਿਹੜਾ ਹੈ ਬਹੁਤ ਹੀ ਭਾਗਸ਼ਾਲੀ ਦਿਨ ਸਾਬਿਤ ਹੋਣਗੇ, ਕਿਉਂਕਿ ਇਹ ਦਿਨ ਜਿਹੜੇ ਹਨ ਤੁਹਾਡੇ ਲਈ ਬੜਾ ਹੀ ਵਧੀਆ ਸ਼ੁਭ ਸੰਜੋਗ ਲੈ ਕੇ ਆਏ ਹਨ। ਰਵੀ ਯੋਗ ਦਾ ਪੁਸ਼ਕਰ ਰਾਜਯੋਗ, ਅੰਮ੍ਰਿਤ ਸਿੱਧੀ ਯੋਗ ਤੇ ਸਵਾਰਥ ਸਿੱਧੀ ਯੋਗ, ਕਾਰਜ ਸਿੱਧੀ ਯੋਗ ਤੇ ਸੁਭਾਗਿਆਵਾਨ ਸ਼ੁਭ ਸੰਜੋਗ ਬਣ ਰਿਹਾ ਹੈ, ਜਿਸ ਵਿੱਚ ਕਿ ਧਨ ਦੇ ਲਾਭ ਦੇ ਨਾਲ ਨਾਲ ਤੁਹਾਡੇ ਲਈ ਨੌਕਰੀ ਦਾ ਯੋਗ ਵੀ ਸ਼ੁਭ ਸੰਜੋਗ ਬਣ ਰਿਹਾ ਹੈ। ਹੁਣ ਤੁਹਾਡਾ ਭਾਗ ਤੁਹਾਨੂੰ ਸੇਧ ਦੇਣ ਵਾਲਾ ਹੈ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਨੌਕਰੀ ਦੇ ਯੋਗ ਵੀ ਬਣਦੇ ਹੋਏ ਦਿਖਾਈ ਦੇ ਰਹੇ ਹਨ। ਭਗਵਾਨ ਭੋਲੇਨਾਥ ਜੀ ਤੁਹਾਡੇ ਭਾਗ ਚਮਕਾਉਣ ਵਾਲੇ ਹਨ। ਕੁੱਲ ਮਿਲਾ ਕੇ ਸਮਝ ਲਓ ਕਿ ਹੁਣ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਤੁਹਾਡੀ ਤਰੱਕੀ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ। ਤੁਹਾਡੀ ਕਾਮਯਾਬੀ ਤੁਸੀਂ ਖੁਦ ਵੇਖੋਗੇ। ਤੁਹਾਡੇ ਦੁਸ਼ਮਣ ਵੀ ਇਹ ਵੇਖ ਕੇ ਜਲ ਕੇ ਰਾਖ ਹੋ ਜਾਣਗੇ। ਦੋਸਤੋ, ਬਹੁਤ ਹੀ ਚੰਗਾ ਸਮਾਂ ਮਈ ਦੇ ਵਿੱਚ ਤੁਹਾਡੇ ਲਈ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਮਈ ਦੇ ਮਹੀਨੇ ਵਿੱਚ ਬਹੁਤ ਹੀ ਸ਼ੁਭ ਮਹਾਦੁਰਲੱਭ ਸੰਜੋਗ ਬਣ ਰਿਹਾ ਹੈ, ਜਿਸ ਦੇ ਨਾਲ ਤੁਹਾਨੂੰ ਬੜੀਆਂ ਵੱਡੀਆਂ ਖੁਸ਼ਖਬਰੀਆਂ ਹੁਣ ਪ੍ਰਾਪਤ ਹੋ ਜਾਣਗੀਆਂ। ਖੁਸ਼ੀਆਂ ਦੀ ਸੌਗਾਤ ਦੇ ਕੇ ਜਾਣ ਵਾਲਾ ਹੈ। ਤੁਹਾਨੂੰ ਅਨੇਕਾਂ ਹੀ ਪ੍ਰਕਾਰ ਦੇ ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋ ਜਾਵੇਗੀ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਲਈ ਬਣ ਰਿਹਾ ਹੈ ਜੀ ਮਹਾਦੁਰਲੱਭ ਸੰਜੋਗ। ਇਸ ਪ੍ਰਕਾਰ ਇਹ ਸਮਾਂ ਤੁਹਾਡੇ ਲਈ ਵੱਡੀਆਂ ਖੁਸ਼ਖਬਰੀਆਂ ਤੇ ਸਫਲਤਾਵਾਂ ਨੂੰ ਲੈ ਕੇ ਆਉਣ ਵਾਲਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੁਝ ਸਾਵਧਾਨੀਆਂ ਜੇਕਰ ਤੁਸੀਂ ਇਸ ਸਮੇਂ ਦੇ ਵਿੱਚ ਵਰਤ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਫਿਰ ਸੋਨੇ ਵਾਂਗ ਚਮਕ ਜਾਵੇਗੀ। ਉਹਨਾਂ ਸਾਵਧਾਨੀਆਂ ਨੂੰ ਵਰਤ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਫਾਇਦਾ ਲੈ ਸਕਦੇ ਹੋ।
ਉਹ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣਨਾ ਹੈ। ਭਗਵਾਨ ਭੋਲੇਨਾਥ ਜੀ ਦੇ ਸੱਚੇ ਭਗਤ ਵੀ ਵੀਡੀਓ ਨੂੰ ਲਾਈਕ ਕਰ ਸਕਦੇ ਹਨ ਤਾਂ ਕਿ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਜਾਵੇ, ਤੁਹਾਡੇ ਪਰਿਵਾਰ ਤੇ ਉਹਨਾਂ ਦੀ ਕਿਰਪਾ ਬਣ ਜਾਵੇ। ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਦੇ ਲਈ ਮਈ ਮਹੀਨਾ ਬਹੁਤ ਹੀ ਖੁਸ਼ੀਆਂ ਲੈ ਕੇ ਆਉਣ ਵਾਲਾ ਹੈ ਤੇ ਜਾਣਕਾਰੀ ਤੁਹਾਡੇ ਲਈ ਮਹੱਤਵਪੂਰਨ ਸਾਬਿਤ ਹੋ ਜਾਵੇਗੀ, ਤੁਹਾਡੇ ਲਈ ਅਤਿਅੰਤ ਲਾਭ ਲੈ ਕੇ ਆਵੇਗਾ। ਤੁਹਾਡੇ ਗ੍ਰਹਿਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪਰਿਵਰਤਨ ਹੋਣਗੇ, ਉਹਨਾਂ ਨੂੰ ਵੇਖ ਕੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਗ੍ਰਹਿ ਪਰਿਵਰਤਨ, ਗ੍ਰਹਿ ਨਕਸ਼ਤਰਾਂ ਦੀ ਸਥਿਤੀ ਪੂਰੇ ਹੀ ਰੂਪ ਦੇ ਵਿੱਚ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ, ਮਤਲਬ ਕਿ ਇਸ ਸਮੇਂ ਦੇ ਵਿੱਚ ਤੁਸੀਂ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੋ, ਉਸ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਧਿਆਨ ਕੇਂਦਰਿਤ ਕਰਨਾ ਹੋਵੇਗਾ। ਕਿਤੇ ਵੀ ਨਿਵੇਸ਼ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇਹ ਸਮਾਂ ਲਾਭਦਾਇਕ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਇਹ ਸਮਾਂ ਤੁਹਾਡੇ ਲਈ ਸੁਭਾਗਿਆ ਸਮਾਂ ਹੈ, ਬਹੁਤ ਹੀ ਚੰਗਾ ਸਮਾਂ ਹੈ। ਤੁਹਾਡੇ ਲਈ ਸੰਤਾਨ ਪ੍ਰਾਪਤੀ ਦੇ ਲਈ ਵੀ ਸਮਾਂ ਚੰਗਾ ਹੈ ਤੇ ਇਨਕਮ ਦੇ ਵਾਧੇ ਵਿੱਚ ਦੇ ਲਈ ਵੀ ਸਮਾਂ ਚੰਗਾ ਹੈ। ਇਸ ਸਮੇਂ ਸੰਤਾਨ ਦੇ ਤਰਫ ਤੋਂ ਵੀ ਤੁਹਾਨੂੰ ਕੋਈ ਖੁਸ਼ਖਬਰੀ ਜਾਂ ਕੋਈ ਸੁੱਖ ਮਿਲਣ ਦੀ ਸੰਭਾਵਨਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਜਾਂ ਫਿਰ ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਸੰਬੰਧੀ ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਪੜ੍ਹਾਈ ਸੰਬੰਧੀ ਵੀ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਡੇ ਸੰਤਾਨ ਪੱਖ ਤੋਂ ਖੁਸ਼ਖਬਰੀ ਮਿਲ ਸਕਦੀ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਘਰ ਪਰਿਵਾਰ ਦੇ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮਾਂਗਲਿਕ ਕੰਮਾਂ ਦੀ ਰੂਪ ਰੇਖਾ ਵੀ ਬਦਲ ਜਾਵੇਗੀ। ਇਸ ਸਮੇਂ ਤੁਹਾਨੂੰ ਜੇਕਰ ਨਵਾਂ ਵਾਹਨ ਜਾਂ ਨਵਾਂ ਮਕਾਨ ਖਰੀਦਣ ਦੇ ਜੇਕਰ ਤੁਸੀਂ ਚਾਹਵਾਨ ਹੋ ਤਾਂ ਖਰੀਦ ਸਕਦੇ ਹੋ। ਇਸ ਸਮੇਂ ਤੁਹਾਨੂੰ ਬਹੁਤ ਲਾਭ ਹੋਵੇਗਾ। ਇਹ ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ। ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਤੁਹਾਡੇ ਸਾਰੇ ਹੀ ਕਾਰਜ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਇਸ ਸਮੇਂ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆਉਣ ਵਾਲਾ ਹੈ ਤੇ ਤਰੱਕੀ ਮਿਲਣ ਦੀ ਸੰਭਾਵਨਾ ਹੈ। ਸਫਲਤਾਵਾਂ ਤੁਹਾਡੇ ਹੁਣ ਕਦਮ ਚੁੰਮਣਗੀਆਂ। ਉਹ ਦੁਸ਼ਮਣ ਜੋ ਤੁਹਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਉਹ ਵੀ ਹੁਣ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਣਗੇ। ਤੁਸੀਂ ਬੇਝਿਜਕ ਹੋ ਕੇ ਅੱਗੇ ਵਧਣਾ ਹੈ ਤੇ ਸਮੇਂ ਦੇ ਨਾਲ ਜਿੰਨਾ ਵੀ ਸੰਭਵ ਹੋ ਕੇ ਤੁਸੀਂ ਗਰੀਬਾਂ ਲੋਕਾਂ ਦੀ ਮਦਦ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋ। ਅੰਨ, ਧਨ, ਕੱਪੜੇ ਦਾ ਦਾਨ ਜੋ ਵੀ ਤੁਹਾਡੇ ਕੋਲੋਂ ਸਰਦਾ ਬਣਦਾ ਹੈ, ਤੁਸੀਂ ਗਰੀਬਾਂ ਦੇ ਵਿੱਚ ਜ਼ਰੂਰ ਦਾਨ ਦਿਓ। ਇਹ ਸਮਾਂ ਤੁਹਾਡੇ ਲਈ ਫਿਰ ਹੋਰ ਜ਼ਿਆਦਾ ਸਫਲਤਾ ਪ੍ਰਾਪਤ ਕਰਨ ਵਾਲਾ ਬਣ ਜਾਵੇਗਾ। ਕਿਸੇ ਸੀਨੀਅਰ ਕੰਮ ਦੀ ਵਜ੍ਹਾ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਹੋ ਜਾਵੇਗਾ।
ਕੋਈ ਐਸਾ ਕੰਮ ਜੋ ਤੁਸੀਂ ਕਰੋਗੇ ਜਿਸ ਨਾਲ ਤੁਹਾਡੀ ਤਾਰੀਫ ਕਾਫੀ ਜ਼ਿਆਦਾ ਕੀਤੀ ਜਾਵੇਗੀ। ਤੁਹਾਡੇ ਕੈਰੀਅਰ ਨੂੰ ਲੈ ਕੇ ਜਿਹੜਾ ਵੀ ਤੁਸੀਂ ਸੰਘਰਸ਼ ਕਰ ਰਹੇ ਸੀ, ਉਸ ਦੇ ਸੰਬੰਧੀ ਵੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਦੇ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ, ਨਾਲ ਹੀ ਨਾਲ ਜਿਹੜੇ ਲੋਕ ਬੇਰੁਜ਼ਗਾਰ ਹਨ, ਉਹਨਾਂ ਦੇ ਲਈ ਵੀ ਰੁਜ਼ਗਾਰ ਪ੍ਰਾਪਤੀ ਦੇ ਕੁਝ ਨਵੇਂ ਹੀ ਅਵਸਰ ਪ੍ਰਾਪਤ ਹੋ ਜਾਣਗੇ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਸਮੇਂ ਨੂੰ ਬਿਲਕੁਲ ਵੀ ਹੱਥੋਂ ਜਾਣ ਨਹੀਂ ਦੇਣਾ, ਵਿਸ਼ਵਾਸ ਦੇ ਨਾਲ ਅੱਗੇ ਵਧਦੇ ਹੀ ਜਾਣਾ ਹੈ। ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਜੋ ਵੀ ਕੰਮ ਸੀਕਰੇਟ ਹਨ, ਤੁਸੀਂ ਉਹ ਆਪਣੇ ਤੱਕ ਹੀ ਸੀਮਤ ਰੱਖਣੇ ਹਨ। ਦੋਸਤੋ, ਗੁਪਤ ਤਰੀਕੇ ਦੇ ਨਾਲ ਕੋਈ ਵੀ ਕੰਮ ਕਰੋ, ਕਿਸੇ ਦੇ ਸਾਹਮਣੇ ਪਰ ਜ਼ਾਹਿਰ ਨਾ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਕਿਸੇ ਨੂੰ ਆਪਣੇ ਗੁਪਤ ਸੀਕਰੇਟ ਦੱਸਦੇ ਹੋ ਤਾਂ ਉਸ ਦਾ ਤੁਸੀਂ ਲਾਭ ਨਹੀਂ ਉਠਾ ਪਾਓਗੇ। ਇਸ ਲਈ ਤੁਹਾਡੇ ਲਈ ਚੰਗਾ ਹੋਵੇਗਾ ਜੇਕਰ ਤੁਸੀਂ ਆਪਣੇ ਤੱਕ ਹੀ ਕੁਝ ਗੱਲਾਂ ਨੂੰ ਸੀਮਿਤ ਰੱਖਦੇ ਹੋ। ਦੋਸਤੋ, ਬਿਨਾਂ ਕਿਸੇ ਨੂੰ ਦੱਸੇ ਚੁੱਪਚਾਪ ਆਪਣੇ ਸਫਲਤਾ ਦੇ ਪੈਰਾਂ ਤੇ ਅੱਗੇ ਵਧਦੇ ਜਾਓ। ਮਤਲਬ ਕਿ ਕਿਸੇ ਨੂੰ ਕੁਝ ਵੀ ਨਹੀਂ ਦੱਸਣ ਦੀ ਜ਼ਰੂਰਤ। ਤੁਹਾਡੇ ਸੀਕਰੇਟ ਨਹੀਂ ਤਾਂ ਲੋਕ ਅੱਗੇ ਲੀਕ ਵੀ ਕਰ ਸਕਦੇ ਹਨ ਤੇ ਇਸ ਦਾ ਫਾਇਦਾ ਉਹ ਉਠਾ ਸਕਦੇ ਹਨ। ਇਹ ਸਮਾਂ ਕੁੱਲ ਮਿਲਾ ਕੇ ਤੁਹਾਡੇ ਲਈ ਚੰਗਾ ਰਹੇਗਾ ਜੇਕਰ ਤੁਸੀਂ ਸਾਵਧਾਨੀਆਂ ਵਰਤਦੇ ਹੋ। ਵੈਸੇ ਤੁਹਾਨੂੰ ਹਰ ਇੱਕ ਕੰਮ ਵਿੱਚ ਸਫਲਤਾ ਹੀ ਮਿਲੇਗੀ। ਇਸ ਸਮੇਂ ਸਫਲਤਾ ਦੇ ਝੰਡੇ ਗੱਡਣ ਵਾਲੇ ਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੇ ਮਨ ਵਿੱਚ ਬਹੁਤ ਹੀ ਸਰਲਤਾ ਦਾ ਭਾਵ ਰਹੇਗਾ, ਪ੍ਰਸ਼ੰਸਾ ਦਾ ਭਾਵ ਹੋਵੇਗਾ। ਇਸ ਸਮੇਂ ਤੁਸੀਂ ਕ੍ਰੋਧ ਵਿੱਚ ਬਿਲਕੁਲ ਵੀ ਨਹੀਂ ਆਉਣਾ। ਤੁਹਾਡਾ ਗਲਤ ਵਿਹਾਰ ਤੁਹਾਡੇ ਬਣੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਇਹ ਤੁਹਾਡੀ ਕਮਜ਼ੋਰੀ ਸਾਬਿਤ ਹੋ ਜਾਵੇਗੀ। ਇਸ ਗੱਲ ਵੱਲ ਜ਼ਰੂਰ ਧਿਆਨ ਦਿਓ ਤੇ ਕੇਂਦਰਿਤ ਕਰੋ ਕਿ ਗਲਤ ਬਾਣੀ ਦਾ ਪ੍ਰਯੋਗ ਨਾ ਹੀ ਕਰੋ ਤਾਂ ਚੰਗਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਕਿਸੇ ਨੂੰ ਕੋਈ ਪੈਸਾ ਉਧਾਰ ਦਿੱਤਾ ਹੋਇਆ ਸੀ ਤਾਂ ਲੈਣ ਦੇਣ ਕਰਦੇ ਸਮੇਂ ਵੀ ਸਾਵਧਾਨੀ ਜ਼ਰੂਰ ਤੁਹਾਨੂੰ ਵਰਤਣੀ ਚਾਹੀਦੀ ਹੈ। ਦੋਸਤੋ, ਕੋਸ਼ਿਸ਼ ਕਰੋ ਕਿ ਪੈਸਾ ਕਿਸੇ ਨੂੰ ਉਧਾਰ ਨਾ ਦਿਓ, ਇਹ ਤੁਹਾਡੇ ਲਈ ਚੰਗਾ ਰਹੇਗਾ। ਤੇ ਜੇਕਰ ਕਿਸੇ ਦੀ ਕੋਈ ਮਜਬੂਰੀ ਹੈ, ਪੈਸਾ ਦੇਣਾ ਵੀ ਪੈ ਜਾਂਦਾ ਹੈ, ਉਹ ਵੱਖਰੀ ਗੱਲ ਹੈ, ਪਰ ਕੋਸ਼ਿਸ਼ ਕਰੋ ਕਿ ਪੈਸਾ ਉਧਾਰ ਕਿਸੇ ਐਸੇ ਵਿਅਕਤੀ ਨੂੰ ਦਿਓ ਜਿਸ ਤੋਂ ਤੁਹਾਨੂੰ ਆਸ ਹੋਵੇ ਕਿ ਪੈਸਾ ਵਾਪਸ ਆ ਸਕਦਾ ਹੈ। ਬਹੁਤ ਹੀ ਸੋਚ ਸਮਝ ਕੇ ਵਿਚਾਰ ਦੇ ਨਾਲ ਹੀ ਦੇਣਾ ਹੈ ਤੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਵੀ ਸੰਕੋਚ ਨਾ ਕਰੋ। ਉਹਨਾਂ ਦੀ ਸੇਵਾ, ਵੱਡੇ ਬਜ਼ੁਰਗਾਂ ਦੀ ਸੇਵਾ ਮਨ ਤੋਂ ਕਰਨੀ ਹੈ। ਉਹਨਾਂ ਦਾ ਆਸ਼ੀਰਵਾਦ ਤੁਸੀਂ ਜ਼ਰੂਰ ਪ੍ਰਾਪਤ ਕਰਨਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰੇਮ ਸੰਬੰਧੀ ਸਮਾਂ ਤੁਹਾਡੇ ਲਈ ਅਨੁਕੂਲ ਸਮਾਂ ਹੈ। ਤੁਹਾਡਾ ਦੋਸਤੀ ਦਾ ਰਿਸ਼ਤਾ ਵਿਆਹ ਦੇ ਰਿਸ਼ਤੇ ਵਿੱਚ ਤਬਦੀਲ ਹੋ ਸਕਦਾ ਹੈ।
ਇਸ ਵਿੱਚ ਤੁਹਾਡੀ ਥੋੜ੍ਹੀ ਬਹੁਤ ਨੋਕ ਝੋਕ ਹੋ ਸਕਦੀ ਹੈ, ਪਰ ਤੁਸੀਂ ਇਸ ਨੂੰ ਜਲਦੀ ਹੀ ਸੁਲਝਾ ਵੀ ਸਕਦੇ ਹੋ। ਤੁਹਾਡੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਤੁਹਾਡੇ ਘਰ ਵਿੱਚ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਜੀਵਨ ਵਿੱਚ ਮਧੁਰਤਾ ਬਣ ਜਾਵੇਗੀ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਨਾਲ ਹੀ ਨਾਲ ਤੁਹਾਡੇ ਕੈਰੀਅਰ ਸੰਬੰਧੀ, ਵਪਾਰ ਤੇ ਬਿਜ਼ਨਸ ਸੰਬੰਧੀ ਜੇਕਰ ਚਰਚਾ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਕਰਦੇ ਸਮੇਂ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਕੁਝ ਸਹਿਯੋਗੀ ਲੋਕ ਤੁਹਾਨੂੰ ਨਹੀਂ ਤਾਂ ਨੁਕਸਾਨ ਪਹੁੰਚਾ ਸਕਦੇ ਹਨ। ਇਸ ਸਮੇਂ ਤੁਹਾਡਾ ਕੋਈ ਵੀ ਸੀਕਰਟ ਲੀਕ ਕਰ ਸਕਦੇ ਹਨ, ਇੱਧਰ ਉੱਧਰ ਕਰ ਸਕਦੇ ਹਨ। ਤੁਹਾਡੀ ਕੋਈ ਫਾਈਲ ਨੂੰ ਨੀਚਾ ਵਿਖਾਉਣ ਲਈ ਤੁਹਾਨੂੰ ਫਿਰ ਸਾਵਧਾਨ ਹੀ ਰਹਿਣਾ ਹੋਵੇਗਾ, ਨਹੀਂ ਤਾਂ ਤੁਸੀਂ ਇਹੋ ਜਿਹੇ ਵਿਅਕਤੀਆਂ ਦੇ ਹੱਥਾਂ ਦੀ ਕਠਪੁਤਲੀ ਬਣ ਸਕਦੇ ਹੋ। ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਤੇ ਨੌਕਰੀ ਸੰਬੰਧੀ ਵੀ ਤੁਸੀਂ ਬਿਲਕੁਲ ਹੀ ਚੁਸਤ ਰਹਿਣਾ ਹੈ। ਸਮੇਂ ਵਿੱਚ ਤੁਹਾਡੀ ਤਰੱਕੀ ਹੋਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਸਥਾਨ ਪਰਿਵਰਤਿਤ ਹੋ ਜਾਵੇ, ਤੁਹਾਡੀ ਭਾਵ ਕਿ ਬਦਲੀ ਹੋਵੇ, ਤੇ ਤੁਸੀਂ ਆਪਣੇ ਵਪਾਰ ਸੰਬੰਧੀ ਤੇ ਬਿਜ਼ਨਸ ਸੰਬੰਧੀ ਪੂਰਾ ਹੀ ਦਿਲ ਲਗਾ ਕੇ ਕੰਮ ਕਰਨਾ ਹੈ। ਤੁਹਾਨੂੰ ਆਪਣੇ ਵਪਾਰ ਦੇ ਵਿੱਚ ਮੁਨਾਫਾ ਹੁੰਦਾ ਨਜ਼ਰ ਆਵੇਗਾ। ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਤੁਹਾਡੀ ਆਰਥਿਕ ਸਥਿਤੀ ਵੀ ਵਧੀਆ ਹੋ ਜਾਵੇਗੀ। ਇਹ ਬਹੁਤ ਹੀ ਚੰਗਾ ਸਮਾਂ ਤੁਹਾਡੇ ਲਈ ਹੁਣ ਸਾਬਿਤ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਮਈ ਮਹੀਨੇ ਦੀ ਖੁਸ਼ਨਸੀਬ ਰਾਸ਼ੀ। ਧੰਨਵਾਦ।